ਨਵਜੋਤ ਸਿੱਧੂ ਬਾਰੇ ਅਕਸਰ ਇਹ ਗੱਲਾਂ ਹੁੰਦੀਆਂ ਨੇ ਕਿ ਭਾਈ ਜੀ ਦੁਬਾਰਾ ਉਹ ਸਰਗਰਮ ਨੇ, ਫਿਰ ਉਹ ਪੋਲਿਟਿਕਸ ਦੇ ਵਿੱਚ ਆਉਣਗੇ, ਤੇ ਉਹਨਾਂ ਦੀ ਪਤਨੀ ਬਾਰੇ ਵੀ ਆਪਾਂ ਗੱਲਬਾਤ ਕਰਦੇ ਰਹੇ, ਪਰ ਅਜੇ ਤੱਕ ਪਤਾ ਤਾਂ ਨਹੀਂ ਲੱਗਿਆ ਵੀ ਉਹ ਸਰਗਰਮ ਸੱਚੀ ਹੈਗੇ ਆ ਕਿ ਵੈਸੇ ਉਹ ਸ਼ੌਂਕੀਆ ਗੇੜਾ ਗੂੜਾ ਮਾਰ ਲੈਂਦੇ ਆ। ਪਰ ਇਸ ਵਾਰੀ ਇੱਕ ਹੋਰ ਗੇੜੇ ਦਾ ਉਹਨਾਂ ਦਾ ਚਰਚਾ ਜ਼ਰੂਰ ਚੱਲ ਰਿਹਾ ਪਟਿਆਲੇ ਦੇ ਵਿੱਚ, ਕਹਿੰਦੇ ਵੀ ਛੋਲੇ ਭਟੂਰੇ ਖਾਂਦੇ ਫਿਰਦੇ।
ਪਟਿਆਲਾ ਉਹਨਾਂ ਦਾ ਸ਼ਹਿਰ ਹੈ
ਪਤਾ ਨਹੀਂ ਹੁਣ ਲੋਕ ਰਾਜਨੀਤੀ ਨਾਲ ਜੁੜ ਰਹੇ ਆ ਵੀ ਸਰਗਰਮ ਨੇ ਇੱਥੋਂ ਦੁਬਾਰਾ ਕਿਤੇ।
ਸਰ, ਪਟਿਆਲਾ ਉਹਨਾਂ ਦਾ ਸ਼ਹਿਰ ਹੈ।
ਜੀ।
ਪਟਿਆਲੇ 'ਚ ਤੇ ਨਵਜੋਤ ਸਿੰਘ ਸਿੱਧੂ ਜੰਮਿਆ, ਪਲਿਆ, ਪ੍ਰਵਾਨ ਚੜਿਆ। ਨਵਜੋਤ ਸਿੰਘ ਸਿੱਧੂ ਤੇ ਕੇਸ ਵੀ ਉੱਥੇ ਹੀ ਬਣਿਆ, ਗੁਰਨਾਮ ਸਿੰਘ ਵਾਲਾ ਮਾਮਲਾ ਸੀ ਜਿਹੜਾ ਉੱਥੇ ਤੇ ਵਾਪਰਿਆ।
ਹੂੰ। ਜੀ।
ਮਤਲਬ ਕਿ ਨਵਜੋਤ ਸਿੰਘ ਸਿੱਧੂ ਨੇ ਬਹੁਤ ਕੁਝ ਪਟਿਆਲੇ 'ਚ ਵੇਖਿਆ ਆਪਣੀ ਜ਼ਿੰਦਗੀ 'ਚ। ਤੇ ਬਾਅਦ ਦੇ ਵਿੱਚ ਚਲੋ ਜਦੋਂ ਜੇਤਲੀ ਸਾਹਿਬ ਲੈ ਆਏ ਸਿਆਸਤ ਦੇ ਵਿੱਚ, ਉਹ ਵੀ ਇੱਕ ਕਹਾਣੀ ਇੰਟਰਸਟਿੰਗ ਹੈ ਕਿ ਸਿੱਧੂ ਸਾਹਿਬ ਵਾਹਗਾ ਬਾਰਡਰ ਲੰਘਣ ਲੱਗੇ ਸੀਗੇ, ਪਾਕਿਸਤਾਨ ਦਾ ਸ਼ਾਇਦ ਦੌਰਾ ਸੀਗਾ, ਬਤੌਰ ਕਮੈਂਟੇਟਰ ਆ ਰਹੇ ਸਨ, ਤੇ ਫੋਨ ਗਿਆ ਕਿ ਸਿੱਧੂ ਮੁੜਿਆ।
ਹੂੰ। ਜੀ।
ਦੇਖ ਲਓ ਹਨਾ, ਕਈ ਵਾਰ ਤੁਹਾਨੂੰ ਨਾ ਕੋਈ ਖੇਤਰ ਉਡੀਕ ਰਿਹਾ ਹੁੰਦਾ ਹੈ, ਤਾਂ ਸਿੱਧੂ ਸਾਹਿਬ ਨੂੰ ਪਿੱਛੋਂ ਆਵਾਜ਼ ਵੱਜੀ ਕਿ ਆ ਜਾ ਯਾਰ, ਤਾਂ ਮਤਲਬ ਕਿ ਵੇਖ ਲਓ ਫਿਰ ਸਿਤਾਰੇ ਸਿੱਧੂ ਸਾਹਿਬ ਦੇ ਰਾਜਨੀਤੀ ਜਾਂ ਲੈ ਆਏ।
ਹੂੰ। ਕਮਾਲ ਹੈ। ਜੀ। ਜੀ।
ਤਾਂ ਫਿਲਹਾਲ ਚਲੋ ਰਾਜਨੀਤੀ 'ਚ ਬੰਦਾ ਕੀ ਖੱਟਦਾ ਹੈ, ਕੀ ਗਵਾਉਂਦਾ ਹੈ, ਕੀ ਉਹਦੀਆਂ ਕਾਮਯਾਬੀਆਂ, ਕੀ ਉਹਦੀਆਂ ਨਾਕਾਮੀਆਂ ਨੇ, ਉਹ ਇੱਕ ਵੱਖਰਾ ਵਿਸ਼ਾ ਹੁੰਦਾ।
ਹੂੰ। ਹੂੰ।
ਹਰੇਕ ਬੰਦੇ ਦੀ ਰਾਜਨੀਤੀ ਦੀ ਇੱਕ ਜਰਨੀ ਹੁੰਦੀ ਆ, ਉਹ ਜ਼ਰੂਰ ਵੇਖ ਲੈਣੀ ਚਾਹੀਦੀ ਆ।
ਜੀ।
ਤਾਂ ਮਤਲਬ ਕਿ ਰਾਜਨੀਤੀ 'ਚ ਨਵਜੋਤ ਸਿੰਘ ਸਿੱਧੂ ਇਤਫਾਕਨ ਆਏ, ਕਿਉਂ?
ਹੂੰ।
ਕਿਉਂਕਿ ਜੇਤਲੀ ਜਿਹੜੇ ਸੀਗੇ ਨਾ, ਉਹ ਕ੍ਰਿਕਟ ਨਾਲ ਜੁੜੇ ਸੀਗੇ। ਡੀਡੀਸੀਏ ਰੌਲਾ ਵੀ ਕੇਜਰੀਵਾਲ ਸਾਹਿਬ ਨੇ ਬਹੁਤ ਪਾਇਆ, ਮੁੜ ਕੇ ਚੁੱਪ ਹੋ ਗਏ ਸੀ। ਉਹਨਾਂ ਨੇ ਸ਼ਾਇਦ ਮੁਕੱਦਮਾ ਮੁਕੱਦਮਾ ਵੀ ਇਹਨਾਂ ਤੇ ਠੋਕ ਦਿੱਤਾ ਸੀ।
ਜੀ।
ਇਹ ਬੜਾ ਬੋਲਦੇ ਹੁੰਦੇ ਸਨ ਕੇਜਰੀਵਾਲ ਸਾਹਿਬ, ਅੰਬਾਨੀ ਅਡਾਨੀ ਹੈ ਜੀ ਫਲਾਣ, ਉਹਨਾਂ ਨੇ ਚੰਗੇ ਮੁਕੱਦਮੇ ਧੱਕੇ ਨਾ ਜਦੋਂ ਇਹਨਾਂ ਦੇ, ਫਿਰ ਉਹ ਤੋਂ ਬਾਅਦ ਜਿਵੇਂ ਮਜੀਠੀਆ ਦਾ ਉਹ ਨਾਂ ਨਹੀਂ ਲੈਂਦੇ, ਮਜੀਠੀਆ ਦਾ ਛੇਤੀ ਕੀਤਿਆਂ ਨਾਂ ਨਹੀਂ ਲੈਂਦੇ, ਤਾਂ ਉਦਾਂ ਹੀ ਆ ਕਿ ਜੇਤਲੀ ਨਾਲ ਇਹਨਾਂ ਦੀ ਚੰਗੀ ਹੀ ਸਿੱਧੂ ਸਾਹਿਬ ਇੱਧਰ ਆ ਗਏ।
ਹੂੰ। ਹੂੰ। ਹੂੰ।
ਚਲੋ ਅੱਗੇ ਆਈਏ, ਹੁਣ ਨਵਜੋਤ ਸਿੰਘ ਸਿੱਧੂ ਦਾ ਵਿਚਾਲਾ ਜਿਹੜਾ ਸਫ਼ਰ ਸੀ ਉਹ ਤਾਂ ਆਪਾਂ ਕੀ ਹੁਣ ਉਹਦਾ ਵਿਖਿਆਨ ਕਰਨਾ।
ਹਾਂਜੀ।
ਫਿਲਹਾਲ ਨਵਜੋਤ ਸਿੰਘ ਸਿੱਧੂ ਦੂਰੀ ਬਣਾ ਗਏ ਰਾਜਨੀਤੀ ਤੋਂ, ਪਰਦੇ ਤੇ ਆ ਗਏ, ਕਮੈਂਟਰੀ ਵੀ ਕਰਦੇ ਰਹੇ।
ਜੀ।
ਆਪਾਂ ਉਹਦੇ ਬਾਰੇ ਵੀ ਦੱਸਿਆ ਕਿ ਨਵਜੋਤ ਸਿੰਘ ਸਿੱਧੂ ਕਿਤੇ ਨਾ ਕਿਤੇ ਫਾਈਨੈਂਸ਼ੀਅਲੀ ਦੇਖੋ ਬਈ ਗੜਬੜ ਹੋ ਗਿਆ ਕੰਮ ਉਹਨਾਂ ਦਾ, ਤਾਂ ਦੁਬਾਰਾ ਆ ਗਏ।
ਹੂੰ ਹੂੰ।
ਚਲੋ ਹੁਣ ਠੀਕ ਹੈ, ਸੂਤ ਆ ਬਈ, ਲੱਖਾਂ ਕਰੋੜਾਂ ਰੁਪਈਆ ਕਮਾ ਰਹੇ ਨੇ ਸਿੱਧੂ ਸਾਹਿਬ।
ਜੀ ਜੀ।
ਅਚਾਨਕ ਉਹ ਕੱਲ ਪਟਿਆਲੇ 'ਚ ਵੇਖੇ ਗਏ, ਭਟੂਰੇ ਭਟਾਰੇ ਖਾਂਦੇ ਫਿਰਦੇ ਸੀ, ਦੱਸਦੇ ਆ ਨਾ।
ਹਾਂਜੀ ਹਾਂਜੀ। ਆ ਮੀਡੀਆ ਦੱਸ ਰਿਹਾ ਵੀ ਭਾਈ ਭਟੂਰੇ ਖਾਂਦੇ ਫਿਰਦੇ ਸੀ।
ਹਾਂਜੀ, ਮੀਡੀਆ ਰਿਪੋਰਟਾਂ ਨਾਲ ਇੱਕਾ ਦੁੱਕਾ ਸਿਆਸਤਦਾਨ ਵੀ ਲਾਗੇ ਸ਼ਾਗੇ ਦੇ ਜਿਹੜੇ ਆ ਉਹ ਵੀ ਨਜ਼ਰ ਆਏ।
ਹੂੰ। ਜੀ।
ਹੁਣ ਕਿਆਫੇ ਚੱਲ ਪਏ ਕਿ ਕੀ ਨਵਜੋਤ ਸਿੰਘ ਸਿੱਧੂ ਜਿਹੜੇ ਆ ਉਹ ਪਟਿਆਲੇ ਤੋਂ ਆਪਣੀ ਰਾਜਨੀਤੀ ਆਰੰਭ ਕਰਨਗੇ, ਕਿਉਂਕਿ ਬੀਬੀ ਸਿੱਧੂ ਕਹਿੰਦੇ ਵੀ ਆ ਅੰਮ੍ਰਿਤਸਰ ਵਾਲੀ ਦਾ ਸੀਟ ਆਪਣੀ ਹੈ, ਮੈਂ ਲੜੂੰਗੀ, ਕਿਉਂਕਿ ਉਹ ਕਹਿ ਚੁੱਕੇ ਨੇ ਜਿੱਥੋਂ ਇਹ ਲੜਦੇ ਆ।
ਹੂੰ। ਹੂੰ। ਜੀ।
ਤੇ ਇਧਰੋਂ ਵੀ ਕਿਆਫਾ, ਕਿਉਂਕਿ ਨਵਜੋਤ ਸਿੰਘ ਸਿੱਧੂ ਸਰਗਰਮ ਹੋਣ ਤੇ ਕਿਆਫਾ ਨਾ ਲੱਗੇ ਹੋ ਹੀ ਨਹੀਂ ਸਕਦਾ, ਕੋਈ ਨਾ ਕੋਈ ਕਿਆਫਾ ਤੇ ਚੱਲ ਹੀ ਪੈਂਦਾ।
ਜੀ। ਹੂੰ।
ਹੁਣ ਜਿਹੜੀ ਗੱਲ ਮੈਨੂੰ ਜਿੰਨੀ ਕੁ ਮਤਲਬ ਕਿ ਸਮਝ ਆ ਰਹੀ ਹੈ ਜਾਂ ਜਿੰਨਾ ਕੁ ਮਾੜਾ ਮੋਟਾ ਆਪਾਂ ਨੂੰ ਪਤਾ ਲੱਗਦਾ ਹੈ, ਨਵਜੋਤ ਸਿੰਘ ਸਿੱਧੂ ਐਕਚੁਅਲ 'ਚ ਕੋਈ ਸਿਹਤ ਨਾਲ ਜੁੜੀ ਸਮੱਸਿਆ ਸੀ, ਉਹਦੇ ਮਤਲਬ ਕਿ ਇਲਾਜ ਵਾਸਤੇ ਜਾਂ ਜਿਵੇਂ ਬੰਦਾ ਚੈੱਕ ਕਰਾਉਣ ਆਉਂਦਾ ਹੈ ਚੈੱਕਅਪ ਵਾਸਤੇ, ਉਹ ਮੈਨੂੰ ਜਿੰਨਾ ਕੁ ਪਤਾ ਲੱਗ ਸਕਿਆ, ਕਿਉਂਕਿ ਪਟਿਆਲੇ 'ਚ ਮੈਂ ਤੁਹਾਨੂੰ ਅਕਸਰ ਕਹਿਣਾ ਹੁੰਦਾ ਕਿ ਮੇਰੇ ਬਹੁਤ ਸਾਰੇ ਦੋਸਤ ਆ, ਮੇਰੇ ਰਿਸ਼ਤੇਦਾਰ ਆ, ਮੈਂ ਉੱਥੇ ਲੰਮਾ ਸਮਾਂ ਵਿਚਰਦਾ ਰਿਹਾ।
ਹੂੰ। ਜੀ। ਹੂੰ ਹੂੰ।
ਤਾਂ ਜਿੰਨਾ ਕੁ ਮੈਂ ਪਤਾ ਕੀਤਾ ਜੀ ਕਿ ਕੋਈ ਸਿਹਤ ਨਾਲ ਸੰਬੰਧਿਤ ਸਮੱਸਿਆ ਸੀ, ਉਹਦੇ ਕਰਕੇ ਅਚਾਨਕ ਆਏ ਨੇ, ਤੇ ਆਏ ਵੀ ਦਿੱਲੀਓਂ ਆਏ, ਸ਼ਾਇਦ ਬੰਬੇ ਤੋਂ ਤਾਂ ਆਏ ਨਹੀਂ ਹੈ।
ਹੂੰ।
ਤੇ ਇਹਦਾ ਮਤਲਬ ਕਿ ਦਿੱਲੀਓਂ ਹੋ ਸਕਦਾ ਕੋਈ ਮੀਟਿੰਗ ਸ਼ੀਟਿੰਗ ਵੀ ਹੋਵੇ, ਕਿਉਂਕਿ ਹੁਣ ਦੇਖੋ ਸਮਾਂ ਤੇ ਬਹੁਤ ਘੱਟ ਬਚਿਆ, ਇਹ ਤਾਂ ਸਾਫ਼ ਆ।
ਹੂੰ। ਜੀ। ਹੂੰ।
ਇਸ ਕਿਆਫੇ ਦੇ ਵਿੱਚ ਵਜ਼ਨ ਇਸ ਕਰਕੇ ਹੈਗਾ ਕਿਉਂਕਿ ਸਮਾਂ ਅਗਾਂਹ ਬਹੁਤ ਘੱਟ ਬਚਣਾ, ਜਿਹਨੇ ਵੀ ਗੋਟੀ ਫਿੱਟ ਕਰਨੀ ਆ ਕਰ ਲਓ, ਠੀਕ ਹੈ ਜੀ।
ਹੂੰ। ਤੇ ਹੋਏਗਾ ਵੀ ਜ਼ਰੂਰ, ਬੜਾ ਕੁਝ ਹੋਏਗਾ ਹੁਣ ਮੌਕਾ।
ਹਾਂ, ਕਿਉਂਕਿ ਰਾਜਨੀਤਿਕ ਬੰਦੇ ਆ, ਤਾਂ ਗੱਲ ਇਹ ਆ ਕਿ ਨਵਜੋਤ ਸਿੰਘ ਸਿੱਧੂ ਕੀ ਕਰਦੇ ਕੀ ਨਹੀਂ ਕਰਦੇ, ਪਰ ਅਸਲ ਦੇ ਵਿੱਚ ਜਿਹੜੀ ਗੱਲ ਆਪਾਂ ਅੱਜ ਤੋਂ ਕਈ ਮਹੀਨੇ ਪਹਿਲਾਂ ਹੀ ਦੱਸਤੀ ਸੀਗੀ ਆਡੀਅੰਸ ਨੂੰ ਕਿ ਸਿੱਧੂ ਸਾਹਿਬ ਆ ਸਕਦੇ ਆ, ਪਰ ਮਸਲਾ ਉਹੀ ਹੈ ਕਿ ਜਿਵੇਂ ਆਪਾਂ ਲਿਖਿਆ ਹੁੰਦਾ ਨਾ ਕਿ ਬਿਨਾਂ ਸ਼ਰਤ, ਬਈ ਮੈਂ ਮਾਫੀ ਮੰਗੀ ਬਿਨਾਂ ਸ਼ਰਤ, ਇੱਕ ਹੁੰਦੀ ਹੈ ਸ਼ਰਤਾਂ ਤਹਿਤ।
ਹੂੰ। ਹੂੰ। ਜੀ। ਬਿਲਕੁਲ।
ਤਾਂ ਕਹਾਣੀ ਮੈਨੂੰ ਲੱਗਦਾ ਕਿ ਸਿੱਧੂ ਸਾਹਿਬ ਦੀ ਇੱਥੇ ਖੜੇਗੀ, ਇੱਥੇ ਹੀ ਅੜੇਗੀ ਕਿ ਇੱਕ ਸ਼ਰਤਾਂ ਤਹਿਤ ਇੱਕ ਬਿਨਾਂ ਸ਼ਰਤ।
ਹੂੰ। ਹੂੰ।
ਵੀ ਨਵਜੋਤ ਸਿੰਘ ਸਿੱਧੂ ਦੀ ਜ਼ਰੂਰਤ ਕਾਂਗਰਸ ਨੂੰ ਪਵੇਗੀ ਸਤਾਈ ਦੇ ਮਿਸ਼ਨ ਵਾਸਤੇ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ।
ਜੀ। ਹੂੰ।
ਇਹ ਇਥੋਂ ਦੀ ਲੀਡਰਸ਼ਿਪ ਵੀ ਜਾਣਦੀ ਆ, ਪਰ ਲੋੜ ਪਵੇਗੀ। ਪਰ ਲੋੜ ਹੁੰਦੀ ਫਿਰ ਮੈਂ ਜਿਵੇਂ ਕਿਹਾ ਕਿ ਲੀਡਰਸ਼ਿਪ ਜਿਹੜੀ ਆਲਾ ਲੀਡਰਸ਼ਿਪ ਆ, ਉਹਨੂੰ ਕੋਈ ਬੰਦਾ ਚਾਹੀਦਾ। ਤਾਂ ਬੰਦਾ ਹੁਣ ਉਹ ਬਈ ਕਹਿਣ ਕਿ ਹਾਂ ਯਾਰ ਆ ਜਾ ਬਸ ਤੂੰ ਜਿਵੇਂ ਕਿਵੇਂ ਆ ਜਾ ਇੱਕ ਵਾਰੀ।
ਜੀ।
ਪਰ ਇੱਕ ਬੰਦਾ ਹੁੰਦਾ ਕਹਿੰਦਾ ਕਹਿੰਦਾ ਕਿ ਦੱਸੋ ਮੈਨੂੰ ਕਿਉਂ ਦੇਵੋਗੇ, ਉਹ ਹੋ ਗਿਆ ਨਾ ਸ਼ਰਤ ਤਹਿਤ ਤੇ ਸ਼ਰਤ ਰਹਿਤ।
ਹਾਂ ਬਿਲਕੁਲ। ਜੀ।
ਸੋ ਇਸ ਵਾਸਤੇ ਮੈਨੂੰ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਬਾਰੇ ਫੈਸਲਾ ਹੋ ਜਾਏਗਾ ਜਲਦੀ, ਪਰ ਇਹ ਕਿਆਫਿਆਂ 'ਚ ਵਜ਼ਨ ਜ਼ਰੂਰ ਹੁੰਦਾ ਕਿ ਜਦੋਂ ਉਹਨਾਂ ਦੀ ਸਰਗਰਮੀ ਵੱਧਦੀ ਹੈ ਕਿ ਯਾਰ ਕੀ ਹੋ ਸਕਦਾ, ਪਟਿਆਲੇ ਤੋਂ ਲੜ ਸਕਦੇ, ਇੱਧਰੋਂ ਕਰ ਸਕਦੇ, ਉੱਧਰੋਂ ਕਰ ਸਕਦੇ।
ਜੀ। ਹੂੰ। ਜੀ ਮਿੰਟੂ ਜੀ, ਸਮਾਂ ਹੋ ਚੱਲਿਆ ਤੇ ਜਾਂਦੇ ਜਾਂਦੇ ਬਸ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇੱਕ ਤੇ ਡਾਕੂਮੈਂਟ ਹੈ ਮਿੰਟੂ ਜੀ ਮੇਰੇ ਕੋਲ, ਇਹ ਸਾਂਝਾ ਕਰਦੀ ਹੈ ਆਪਾਂ ਦੋਸਤਾਂ ਦੇ ਨਾਲ।
ਹਾਂਜੀ ਹਾਂਜੀ,
ਇਹ ਜਿਹੜਾ ਡਾਕੂਮੈਂਟ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਨਾਲ ਜੁੜਿਆ ਹੋਇਆ ਤੇ ਪ੍ਰਿੰਸੀਪਲ ਜਿਹੜੇ ਹੈ ਉਹਨਾਂ ਦੀਆਂ ਤਰੱਕੀਆਂ ਦੇ ਨਾਲ ਜੁੜਿਆ ਹੋਇਆ ਹੈ।
ਆ ਕਾਫੀ ਇੰਟਰਵਿਊ ਵਗੈਰਾ ਵੀ ਚੱਲ ਰਹੀਆਂ ਨੇ ਜੀ।
ਹਾਂਜੀ ਹਾਂਜੀ, ਚੱਲ ਰਹੀਆਂ ਨੇ ਤੇ ਉਹਦੇ ਵਿੱਚ ਇਹ ਡਾਕੂਮੈਂਟ ਦੱਸ ਰਿਹਾ ਕਿ ਜਿਹੜੀਆਂ ਤਰੱਕੀਆਂ ਨੇ ਉਹਦੇ ਵਿੱਚ ਭ੍ਰਿਸ਼ਟਾਚਾਰ ਦੇ ਦੋਸ਼ ਨੇ, ਨਿਯਮਾਂ ਦੀ ਜਿਹੜੀ ਉਲੰਘਣਾ ਹੋਈ ਹੈ।
ਹੂੰ, ਕਥਿਤ ਦੋਸ਼ ਨੇ।
ਜੀ ਜੀ।
ਹੂੰ
ਤੇ ਸਰਕਾਰੀ ਰਿਕਾਰਡ ਅਧਿਕਾਰ ਪੱਤਰਾਂ ਤੇ ਲੀਕ ਹੋਏ ਸੰਦੇਸ਼ਾਂ ਦੇ ਆਧਾਰ ਤੇ ਜਿਹੜੀ ਚੀਜ਼ ਹੈ ਉਹਦੇ ਵਿੱਚ ਇੱਕ ਤੇ ਖਾਸ ਇਹ ਕਹਿ ਰਿਹਾ ਕਿ ਜਨਰਲ ਤੇ ਜਿਹੜੇ ਦੂਸਰੇ ਕੋਟੇ ਹੁੰਦੇ ਆ S C, S T, B C, O B C, ਉਹਦੇ 'ਚ ਅੰਕਾਂ ਦੀ ਪ੍ਰਤੀਸ਼ਤਤਾ ਨੂੰ ਲੈ ਕੇ ਕੋਈ ਮਸਲਾ ਹੈ।
ਹੂੰ ਹਾਂ, ਜਿਹੜੀ ਉਹ ਕਹਿ ਰਹੇ ਆ ਨਾ ਕਿ ਲੀਕੇਜ, ਗੱਲਬਾਤ ਲੀਕੇਜ, ਇਹ ਕਿਸੇ WhatsApp group ਦੀ ਸ਼ਾਇਦ ਜਾਂ ਕੋਈ ਚੈਟ ਦੀ ਗੱਲ ਹੋ ਰਹੀ ਆ ਕਿ ਉੱਥੇ ਪਹਿਲਾਂ ਕਿਹਾ ਗਿਆ ਤੇ ਫਿਰ ਉਹ ਤੋਂ ਬਾਅਦ ਉਸੇ ਹੀ ਗੱਲਬਾਤ ਦੇ ਤਹਿਤ ਚੀਜ਼ਾਂ ਜਿਹੜੀਆਂ ਯਾਨੀ ਤਬਦੀਲੀ ਪਾਉਂਦੀਆਂ ਗਈਆਂ ਸ਼ਰਤਾਂ, ਮਤਲਬ ਕਿ ਫਿਰ ਗੱਲ ਆ ਗਈ ਨਾ ਕਿ ਨਿਯਮਾਂ ਦੇ ਵਿੱਚ ਫਿਰ ਚੇਂਜ ਹੋਇਆ, ਜਿਵੇਂ ਉੱਥੇ ਕਨਵਰਸੇਸ਼ਨ ਦੇ ਵਿੱਚ ਸੀ ਕਥਿਤ ਤੌਰ ਤੇ।
ਜੀ। ਹੂੰ। ਹੂੰ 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 ਜੀ ਆ ਬਿਲਕੁਲ ਇਹੀ ਕਹਿ ਰਹੇ ਨੇ, ਜਿਹੜਾ ਲੀਕ ਹੋਇਆ ਸੰਦੇਸ਼ ਤੁਸੀਂ ਜਿਹਦੀ ਗੱਲ ਕਰ ਰਹੇ ਹੋ ਉਹਦੇ ਵਿੱਚ।
ਹਾਂਜੀ, ਹਾਂ, ਲੀਕ ਹੋਇਆ, ਫਿਰ ਆਪਣੀ ਆਡੀਅੰਸ ਨੂੰ ਪਤਾ ਲੱਗ ਜਾਏਗਾ ਨਾ।
ਹਾਂਜੀ।
ਸੰਦੇਸ਼ ਕੁਝ ਵੀ ਹੁੰਦਾ, ਉਹ ਤਾਂ ਸੰਦੇਸ਼ ਤੇ ਉਹ ਕਹਿੰਦਾ ਕਬੂਤਰ ਜਾ ਜਾ ਪਹਿਲੇ ਪਿਆਰ ਕੀ ਪਹਿਲੀ ਚਿੱਠੀ ਦੇ ਆ, ਹਨਾ, ਸਾਜਨ ਕੋ, ਤਾਂ ਉਹ ਮਤਲਬ ਕਿ ਉਹ ਵੀ ਸੰਦੇਸ਼ ਹੈ।
<laughs> ਜੀ। ਹੂੰ
ਅੱਜ ਕੱਲ੍ਹ ਸੰਦੇਸ਼ ਵੱਖਰੀ ਕਿਸਮ ਦੇ ਹੁੰਦੇ, E-Mail ਹੈ ਜੀ ਜਾਂ WhatsApp ਹੈ ਜੀ, ਫਲਾਣਾ ਢਮਕਾਣਾ, ਤਾਂ ਸੰਦੇਸ਼ ਇੱਥੋਂ ਵੀ ਹੈ।
ਜੀ ਜੀ ਬਿਲਕੁਲ ਬਿਲਕੁਲ। ਤੇ ਕੁਝ ਉਹ ਜਿਹੜਾ ਤੁਸੀਂ ਚੇਂਜ ਦੀ ਗੱਲ ਕਰ ਰਹੇ ਹੋ, ਉਹ ਜਿਹੜੇ ਨੋਟੀਫਿਕੇਸ਼ਨ ਹੈ ਕਹਿੰਦੇ ਉਹਦੇ ਵਿੱਚ ਚੇਂਜ ਹੋ ਗਏ ਉਹ ਅਕੋਰਡਿੰਗਲੀ।
ਆ ਵੀ ਉਹਦੇ ਅਨੁਸਾਰ ਹੀ ਹੋ ਗਿਆ, ਕਨਵਰਸੇਸ਼ਨ ਦੇ ਅਨੁਸਾਰ ਹੀ ਹੋ ਗਿਆ।
ਹਾਂਜੀ। ਹੂੰ
ਦੇਖੋ, ਗੱਲ ਇਹ ਆ ਕਿ ਬਈ ਸਾਡੀ ਸਰਕਾਰ ਨੂੰ ਨਾ ਥੋੜਾ ਜਾਗਣਾ ਚਾਹੀਦਾ ਇਸ ਮਾਮਲੇ 'ਚ। ਮੈਂ ਚਲੋ ਤੁਹਾਨੂੰ ਹੁਣ ਇੱਕ ਮੈਂ ਵੀ ਦੱਸ ਦੇਵਾਂ ਗੱਲ, ਕਹਾਣੀ, ਇੰਟਰਸਟਿੰਗ ਕਹਾਣੀ ਆ।
ਜੀ ਜ਼ਰੂਰ।
ਪੀ ਐਸ ਪੀ ਸੀ ਐਲ ਦੇ ਵਿੱਚ ਵੈਸੇ ਤੇ ਕਹਿ ਲਓ ਕਿ ਨਾਨ ਪੰਜਾਬੀਆਂ ਨੂੰ ਨੌਕਰੀ ਮਿਲਣੀ ਕੋਈ ਵੱਡੀ ਗੱਲ ਨਹੀਂ ਹੈਗੀ, ਮਿਲਦੀ ਆ, ਅੱਗੇ ਵੀ ਮਿਲਦੀ ਆ। ਇੱਥੇ ਲਾਈਨਮੈਨ ਭਰਤੀ ਕੀਤੇ ਇਹਨਾਂ ਨੇ, ਤਿੰਨ ਹਜ਼ਾਰ ਲਾਈਨਮੈਨ ਭਰਤੀ ਕੀਤੇ ਸਨ ਵੀਹ ਸੌ ਚੌਵੀ ਦੇ ਵਿੱਚ, ਠੀਕ ਹੈ ਜੀ। ਤੇ ਇਹਦੇ ਵਿੱਚ ਮਾਨਸਾ ਦੇ ਵਿੱਚ ਦੋ ਡਿਵੀਜ਼ਨਾਂ ਹਨ ਤੇ ਜਿਹਦੇ ਚ ਤਕਰੀਬਨ ਇੱਕ ਸੌ ਬਿਆਲੀ A L M assistant lineman ਹੋਣਗੇ ਸ਼ਾਇਦ, ਲੋਕਲ ਮੁੰਡੇ ਆਏ ਸਨ ਜਿਨ੍ਹਾਂ ਦਾ ਮੈਡੀਕਲ ਤੇ ਸਾਰਾ ਜੋ ਵੀ ਉਹ ਮਤਲਬ ਕਿ ਯੋਗਤਾ ਦੇ ਅਨੁਸਾਰ ਜੋ ਵੀ ਸੀ, ਉਹਨਾਂ ਨੇ ਉਹ ਸਾਰੇ ਪੈਮਾਨਿਆਂ ਤੇ ਖਰੇ ਉਤਰ ਕੇ ਸਾਰਾ ਕੁਝ ਕਰ ਲਿਆ, ਠੀਕ ਹੈ ਜੀ।
ਹੂੰ ਜੀ।
ਪਰ ਪਹਿਲੀ ਸੂਚੀ ਤੋਂ ਬਾਅਦ ਇੱਕ ਦੂਸਰੀ ਸੂਚੀ ਜਾਰੀ ਹੁੰਦੀ ਆ, ਜਿਹਦੇ ਵਿੱਚ ਕੀ ਆ ਕਿ ਹਰਿਆਣੇ ਚੋਂ ਜਿਹੜੀਆਂ ਕੁਝ ਲੜਕੀਆਂ ਭਰਤੀ ਹੋ ਗਈਆਂ। ਹੁਣ ਹਰਿਆਣਾ ਬੈਲਟ ਤੁਹਾਨੂੰ ਪਤਾ, ਮਾਨਸਾ, ਸਰਦੂਲਗੜ੍ਹ, ਗਾਂਹ ਹਰਿਆਣਾ, ਤੇ ਇਧਰਲੇ ਏਰੀਏ ਚੋਂ ਜਿਹੜੀਆਂ ਭਰਤੀ ਹੋਈਆਂ, ਯਾਨੀ ਜਾਂ ਕਹਿ ਲਓ ਕਿ ਜੋ ਵੀ ਉਮੀਦਵਾਰ ਭਰਤੀ ਹੋਏ, ਦੂਜੀ ਸੂਚੀ ਜਾਰੀ ਕਰਕੇ ਜਿਹੜੇ ਲੋਕਲ ਮੁੰਡੇ ਸਨ ਉਹਨਾਂ ਨੂੰ ਤੇ ਜਲੰਧਰ ਵਾਲੀ ਸਾਈਡ ਸੁੱਟ ਦਿੱਤਾ ਗਿਆ, ਤੇ ਜਿਹੜੇ ਇਦਾਂ ਦੇ ਸੀਗੇ ਬਈ ਬਾਹਰਲੇ ਬਾਹਰਲੇ ਕਹਿ ਲਓ ਜਾਂ ਕਹਿ ਲਓ ਕਿ ਨਾਨ ਪੰਜਾਬੀ ਨਾਨ ਪੰਜਾਬੀ ਕਹਿ ਲਓ, ਜਿਹੜੇ ਉਧਰ ਭਰਤੀ ਹੋਏ ਪੰਜਾਬ ਤੋਂ ਨਹੀਂ ਸਨ, ਤਾਂ ਉਹਨਾਂ ਨੂੰ ਇੱਥੇ ਲੋਕਲ ਪੋਸਟਿੰਗ ਦੇ ਦਿੱਤੀ ਗਈ।
ਹੂੰ ਜੀ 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 ਹਾਂਜੀ। ਹੂੰ ਹੂੰ ਬਾਹਰ ਵਾਲੇ ਆਦ ਜੀ। ਹੂੰ
ਇੰਟਰਸਟਿੰਗ ਹੈ ਨਾ ਵੀ ਦੇਖੋ, ਜੈਂਡਰ ਆਧਾਰਿਤ ਨਹੀਂ ਹੋਣਾ ਚਾਹੀਦਾ, ਤੁਸੀਂ ਇਹਦੇ ਤੇ ਕੋਈ ਨੀਤੀ ਲੈ ਕੇ ਆਓ।
ਹੂੰ
ਚਲੋ ਹੁਣ ਜਦੋਂ ਤੁਸੀਂ ਭਰਤੀ ਵਾਲਾ ਤੇ ਵਰਕਾ ਹੀ ਪਾੜਤਾ ਨਾ ਕਿ ਬਈ ਬਾਹਰੀ ਭਰਤੀ ਅਸੀਂ ਕੁਝ ਮਾਮਲੇ 'ਚ ਨਹੀਂ ਰੋਕ ਸਕਦੇ, ਇਹ ਤੇ ਖੁਦ ਬਿਆਨ ਦਿੱਤਾ ਹੋਇਆ ਨਾ ਵਿਧਾਨ ਸਭਾ 'ਚ, ਉਦੋਂ ਮੰਤਰੀ ਹੁੰਦੇ ਸਨ ਮੀਤ ਹੇਅਰ ਜੀ, ਠੀਕ ਹੈ।
ਜੀ। ਹੂੰ ਜੀ
ਚਲੋ ਹੁਣ ਉਹਨੂੰ ਤੁਸੀਂ ਜੇ ਨਹੀਂ ਰੋਕ ਸਕਦੇ ਤਾਂ ਕੋਈ ਆ ਪੰਜਾਬੀ ਬੱਚਿਆਂ ਨਾਲ ਤਾਂ ਨਾ ਧੱਕਾ ਕਰੋ, ਠੀਕ ਹੈ।
ਜੀ ਆਓ।
ਉਹ ਬੱਚੀਆਂ ਉਹ ਵੀ ਸਾਡੀਆਂ ਹੀ ਨੇ, ਚਲੋ ਕੋਈ ਗੱਲ ਨਹੀਂ, ਜਦੋਂ ਭਰਤੀ ਹੋ ਗਈਆਂ ਉਹ ਸਾਡੀਆਂ ਹੀ ਨੇ, ਪਰ ਕੋਈ ਨੀਤੀ ਤੇ ਬਣਾਓ ਨਾ ਵੀ ਕਿਸੇ ਨੀਤੀ ਦੇ ਤਹਿਤ ਬਈ ਇੱਕ ਨੂੰ ਤਾਂ ਸਾਰਾ ਹੀ ਸੁੱਖ ਹੈ, ਇੱਕ ਨੂੰ ਸਾਰਾ ਹੀ ਦੁੱਖ ਹੈ।
ਹੂੰ ਬਿਲਕੁਲ। ਜੀ।
ਤਾਂ ਤੁਸੀਂ ਇਹ ਦੇਖੋ ਸਰਕਾਰ 'ਚ ਕੀ ਕੁਝ ਚੱਲਦਾ ਪਿਆ।
ਹੂੰ
ਇਹ ਦੇਖਣਾ ਪਊਗਾ। ਇਹ ਤਾਂ ਹੁਣ ਤੁਹਾਨੂੰ ਪਤਾ ਸਰ ਇਹਨਾਂ ਦਾ ਉਹੀ ਤੇ ਗੱਲ ਹੈ ਨਾ ਸਾਹਿਬ, ਕਿਸੇ ਪਾਸੇ ਫੰਡੇ ਕੀ ਹੈ ਛੱਡੋ, ਇਹ ਤੇ ਫੰਡਾ ਹੀ ਖਰਾਬ ਹੋਇਆ ਪਿਆ।
ਕਈ ਫੰਡੇ ਨੇ ਇਹਨਾਂ ਚੀਜ਼ਾਂ ਦੇ ਵਿੱਚ ਪਏ। ਹੂੰ। <laughs> ਜੀ।
ਤੇ ਮਾਨ ਸਾਹਿਬ ਨੂੰ ਹੁਣ ਦਰਖਾਸਤ ਕਰਦੇ ਆ ਜਨਾਬ ਕਿ ਭਾਈ ਥੋੜਾ ਜਿਹਾ ਨਾ ਇਧਰਲੇ ਪਾਸੇ ਧਿਆਨ ਦੇ ਲਓ, ਰੱਬ ਦਾ ਵਾਸਤਾ, ਕਿ ਮਤਲਬ ਤੁਸੀਂ ਭਰਤੀ ਕੱਢ ਦਿੰਦੇ ਹੋ ਤਾਂ ਉਹ ਭਰਤੀਆਂ ਵਾਲੇ ਜਿਹੜੇ ਆ ਮੁੜ ਕੇ ਉਹ ਪਹਿਲੀ ਗੱਲ ਤੇ ਨਿਯੁਕਤੀਆਂ ਨੂੰ ਕਈ ਤੇ ਰੋਂਦੇ ਫਿਰਦੇ ਆ ਕਿ ਸਾਡੀਆਂ ਨਿਯੁਕਤੀਆਂ ਹੀ ਨਹੀਂ ਹੋਈਆਂ।
ਜੀ।
ਕੁਝ ਨੂੰ ਨਿਯੁਕਤੀ ਪੱਤਰ ਦੇ ਕੇ ਤੁਸੀਂ ਆਪਦੇ ਇਵੈਂਟ ਬਣਾ ਜਾਂਦੇ ਜੇ, ਕੁਝ ਨੂੰ ਮਤਲਬ ਨਿਯੁਕਤੀ ਪੱਤਰਾਂ ਦੀ ਉਡੀਕ ਰਹਿੰਦੀ ਆ ਕਿ ਯਾਰ ਦਿਓ ਸਾਨੂੰ ਸਟੇਸ਼ਨ ਦਿਓ, ਅਸੀਂ ਆਪਦਾ ਕੰਮ ਕਰੀਏ, ਨਾ ਆਰਦੇ ਆ ਨਾ ਪਾਰ, ਆਰਦੇ ਰਹੇ ਨਾ ਪਾਰਦੇ ਰਹੇ ਹੈ।
ਜੀ। ਜੀ। ਹੂੰ। ਬਿਲਕੁਲ। ਹੂੰ।
ਤਾਂ ਗੱਲ ਇਹ ਆ ਕਿ ਬਈ ਇਹ ਚੀਜ਼ਾਂ ਜਿਹੜੀਆਂ ਨੇ, ਆਪਾਂ ਕੱਲ ਵੀ ਗੱਲ ਕੀਤੀ ਸੀ ਪੇਪਰ ਕੰਡਕਟ ਕਰਨ ਵਾਲੀ ਕਿ ਰੋਜ਼ਗਾਰ ਨਾਲ ਜੁੜੀ ਹੈ, ਜਿਹੜੀ ਨੌਜਵਾਨਾਂ ਨਾਲ ਜੁੜੀ ਹੈ, ਇਹਨਾਂ ਸਮੱਸਿਆਵਾਂ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ ਯਾਰ।
ਜੀ। ਜੀ।
ਤੁਹਾਡਾ ਧਿਆਨ ਕੀ ਹੈ ਕਿ ਬਸ ਉਹਦੇ ਮਗਰ ਲੱਗ ਗਏ, ਕਦੇ ਉਹਦੇ ਮਗਰ ਪੈ ਗਏ, ਕਦੇ ਉਹਦੇ ਮਗਰ ਪੈ ਗਏ।
ਹੂੰ।
ਉਧਰੋਂ ਧਿਆਨ ਹਟਾ ਕੇ ਅਸੀਂ ਸੁਣ ਲਿਆ ਬਈ ਅਕਾਲੀਆਂ ਨੇ ਕੀ ਕੀਤਾ, ਕਾਂਗਰਸੀਆਂ ਨੇ ਕੀ ਕੀਤਾ, ਉਹ ਤੁਹਾਡੇ ਮੁਖਾਰਬਿੰਦ ਤੋਂ ਅਸੀਂ ਦਸ ਸਾਲਾਂ 'ਚ ਸਾਰਾ ਕੁਝ ਸੁਣ ਲਿਆ।
ਸੁਣ ਲਿਆ ਜੀ।
ਠੀਕ ਹੈ, ਹੁਣ ਸਾਡੇ ਮਤਲਬ ਕਿ ਮੈਨੂੰ ਤੇ ਲੱਗਦਾ ਕਿ ਕੱਟੇ ਬੱਚਿਆਂ ਨੂੰ ਵੀ ਯਾਦ ਹੋ ਗਿਆ ਹੋਣਾ ਵੀ ਅਕਾਲੀਆਂ ਨੇ ਕੀ ਕੀਤਾ, ਕਾਂਗਰਸੀਆਂ ਨੇ ਕੀ ਕੀਤਾ।
ਜੀ।
ਹੁਣ ਛੱਡੀਏ ਖਹਿੜਾ, ਤੇ ਆਹ ਜਿਹੜੇ ਕੰਮ ਆ ਨਾ ਇੱਧਰ ਧਿਆਨ ਦਿਓ।
ਬਿਲਕੁਲ ਬਿਲਕੁਲ। ਉਹ ਇਕੱਲਾ ਗੈਂਗਸਟਰਵਾਦ ਜਾਂ ਉਹ ਚੀਜ਼ਾਂ ਵੈਸੇ ਹੀ ਨਹੀਂ ਖਤਮ ਹੋਣੀਆਂ, ਕੁਛ ਨੂੰ ਇੱਧਰ ਲਾ ਦਈਏ, ਕਿਸੇ ਕੰਮ ਲਾ ਦਈਏ, ਆਪੇ ਦਿਮਾਗ ਉੱਧਰ ਲੱਗਣਗੇ, ਕੁਛ ਤੇ ਬਚਾਅ ਹੋਣਾ।
ਆ ਸਹੀ ਹੈ ਜੀ, ਸਹੀ ਆ।